Hello guys, welcome back my YouTube channel. ਮੇਰੇ YouTube channel 'ਚ ਤੁਹਾਡਾ ਸਵਾਗਤ ਹੈ। ਅਸੀਂ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹੋਏ ਹਾਂ। ਸੋ ਅੱਜ ਦਾ ਟੌਪਿਕ ਆ ਸਾਡੇ ਪਿੰਡ ਦਾ ਜੋ Bus stand ਆ, ਉੱਥੇ ਦੋ ਲੱਗੇ ਬੋਹੜਾਂ ਬਾਰੇ, ਜੋ ਕਿ ਹੁਣ ਚੌੜੀ ਸੜਕ ਹੋਣ ਕਰਕੇ ਉਹ ਪੱਟੇ ਜਾਣੇ ਹਨ। ਤੁਸੀਂ ਇਹ ਸਾਹਮਣੇ ਦੇਖ ਹੀ ਰਹੇ ਹੋ ਕਿ ਸੜਕ ਕੰਮ ਚੱਲ ਰਿਹਾ। ਉਹ ਸਾਡੇ ਸਾਹਮਣੇ ਲੱਗੇ ਦੋ ਬੋਹੜ ਆ, ਜੋ ਕਿ ਸਾਡੇ ਪਿੰਡ ਦੇ ਅੱਡੇ ਦੀ ਸ਼ਾਨ ਵੀ ਕਹਿ ਸਕਦੇ ਹਾਂ। ਇਹ ਬੋਹੜ ਬਹੁਤ ਪੁਰਾਣੇ ਹਨ, ਘੱਟੋ ਘੱਟ ਸੱਠ ਪੈਂਹਠ ਸਾਲ ਦੇ ਹੋਣਗੇ ਤਕਰੀਬਨ। ਸੋ ਇਹ ਸੜਕ ਹੁਣ ਚੌੜੀ ਬਣਨੀ ਆ, ਕਿਉਂਕਿ ਵੈਸੇ ਸੜਕ ਬਹੁਤ ਹੀ ਖਸਤਾ ਹਾਲਤ ਵਿੱਚ ਸੀ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਸੜਕ ਹੁਣ ਨਵੀਂ ਬਣ ਜੂਗੀ, ਚਲੋ ਸਾਨੂੰ ਆਉਣਾ ਜਾਣਾ ਸੌਖਾ ਹੋ ਜਾਊਗਾ। ਪਰ ਦੂਜੇ ਪਾਸੇ ਇਸ ਗੱਲ ਦਾ ਦੁੱਖ ਵੀ ਹੈ ਕਿ ਸਾਡੇ ਜਿਹੜੇ ਪੁਰਾਣੇ ਬੋਹੜ ਆ, ਜੋ ਕਿ ਅੱਡੇ ਦੀ ਸ਼ਾਨ ਵੀ ਕਹਿ ਸਕਦੇ ਹਾਂ, ਬੜੀ ਠੰਡੀ ਛਾਂ ਹੁੰਦੀ ਸੀ ਇਹਨਾਂ ਦੀ, ਇਹ ਹੁਣ ਪੱਟੇ ਜਾਣੇ ਆ।
ਉਹ ਨਿਕਲੇ ਉਹ ਵੀ ਵਾਹਣ ਵੇਚ ਜੀ, ਇਹ ਵੀ ਵਾਹਣ ਵੇਚ ਜੀ, ਉਹ ਨਿਕਲੇ ਇਹ ਵੀ ਵਾਹਣ ਵੇਚ।